ਚਾਰ ਸਾਲ ਹੋ ਗਏ, ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ, ਲੱਤਾਂ ਕੰਮ ਨਹੀਂ ਕਰਦੀਆਂ, ਲੱਤਾਂ ਤੇ ਭਾਰ ਨਹੀਂ ਪੈਂਦਾ, ਮੰਜੇ ਤੇ ਹੀ ਪਈ ਆ। ਤੇ ਸੱਤ ਦੇ ਸੱਤ ਬੱਚੇ ਚੱਲ ਵਸੇ, ਕੋਈ ਸਾਲ ਦਾ, ਕੋਈ ਡੇਢ ਸਾਲ ਦਾ, ਕੋਈ ਦੋ ਸਾਲ ਦਾ, ਕੋਈ ਜੰਮਣ ਸਮੇਂ ਹੀ।
ਹੱਥ ਜੋੜ ਕੇ ਆਪ ਸਭ ਸੰਗਤਾਂ ਦੇ ਅਗਾੜੀ ਨਿਮਰਤਾ ਸਹਿਤ ਬੇਨਤੀ ਕਰਨੀ ਹੈ ਕਿ ਇਸ ਔਰਤ ਦੀ ਸਭ ਤੋਂ ਵੱਡੀ ਸੇਵਾ ਜਿਹੜੀ ਇਸ ਨੂੰ ਮੰਜੇ ਤੋਂ ਉਠਾਇਆ ਜਾਵੇ ਤਾਂ ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਇਸ ਨੂੰ ਰੱਬ ਨੇ ਸੱਤ ਪੁੱਤਰ ਦਿੱਤੇ ਸਨ, ਜਿਸ ਦਾ ਇੱਕ ਵੀ ਪੁੱਤਰ ਨਹੀਂ ਬਚਿਆ।
ਇਹ ਇੱਕ ਦਿਨ ਡਿੱਗ ਪਈ, ਡਿੱਗਣ ਨਾਲ ਢੂਈ ਤੇ ਸੱਟ ਲੱਗ ਗਈ, ਸੱਟ ਲੱਗਣ ਦੇ ਨਾਲ ਆ ਮਣਕੇ ਹਿੱਲ ਗਏ ਕੋਈ ਤੇ ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ।
ਹਾਂਜੀ।
ਦੀਪ, ਤੈਨੂੰ ਕੀ ਹੋ ਗਿਆ ਭੈਣੇ?
ਉਹ ਮੇਰੇ ਬੈੱਡ ਵਾਲੇ ਵੱਡੀ ਦੇ ਸੱਟ ਅੱਧੀ ਪਾਰੀ।
ਸੱਟ ਲੱਗੀ?
ਹਾਂਜੀ, ਗੱਡੀ ਦੇ ਮੈਂ ਮੈਂ ਨਾ ਹੋਇਆ ਫਿਰ ਮੰਜੇ ਦੇ।
ਕਿਵੇਂ ਕਿਵੇਂ ਲੱਗੀ ਮੇਰੀ ਭੈਣ ਦੇ ਸੱਟ?
ਹਾਂਜੀ।
ਦੀਪ ਘਰ ਦੇ ਘਰ ਸੱਤ ਬੱਚੇ ਹੋਏ, ਜਿਵੇਂ ਮੈਂ ਤੁਹਾਨੂੰ ਦੱਸਿਆ ਸੱਤ ਬੱਚੇ, ਇਹ ਜੋ ਛੇ ਪੁੱਤਰ ਸੀ ਤੇ ਇੱਕ ਧੀ ਸੀ। ਕਰਮਾਂ ਦੇ ਸੌਦੇ ਆ ਭੈਣੋ ਤੇ ਭਰਾਵੋ, ਕਰਮਾਂ ਦੇ। ਫਿਰ ਗੱਲ ਕਰਦੇ ਆ, ਮਸਲਾ ਭੈਣ ਦੇ ਸੱਟ ਲੱਗਣ ਦਾ ਨਹੀਂ, ਮਸਲਾ ਬਿਮਾਰ ਹੋਣ ਦਾ ਨਹੀਂ, ਮਸਲਾ ਗਰੀਬੀ ਦਾ। ਗਰੀਬੀ ਆਪਦੇ ਆਪ 'ਚ ਇੱਕ ਵੱਡੀ ਬਿਮਾਰੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹਦਾ ਨਾਂ ਭੈਣ ਦਾ ਰਾਣੀ, ਪਿੰਡ ਛਾਬੜੀ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਪਰਿਵਾਰ, ਬਹੁਤ ਜ਼ਿਆਦਾ ਗਰੀਬ। ਤੇ ਸਾਡੇ ਪਿੰਡ ਦੇ ਨੌਜਵਾਨਾਂ ਨੇ ਕੁਝ ਉਗਰਾਹੀ ਕਰਕੇ, ਗੱਡੀ ਦਾ ਤੇਲ ਪਾਣੀ ਕਰਕੇ ਤੇ ਇਹਨੂੰ ਅਸੀਂ ਸੰਸਥਾ 'ਚ ਲੈ ਕੇ ਜਾ ਰਹੇ ਹਾਂ। Waheguru ਕਿਰਪਾ ਕਰੇ ਇਹ ਭੈਣ ਠੀਕ ਠਾਕ ਹੋ ਕੇ ਚੱਲ ਸਕੇ। ਇਹਦੇ ਘਰ ਵਾਲਾ ਜ਼ਿਮੀਂਦਾਰਾ ਕਰਦਾ, ਘਰ ਦਾ ਆਸਰਾ ਬਹੁਤ ਜ਼ਿਆਦਾ ਮਾੜਾ ਚੱਲਣ ਡਿਆ, ਗਰੀਬੀ ਬਹੁਤ ਜ਼ਿਆਦਾ ਆ, ਗਰੀਬ ਪਰਿਵਾਰ ਆ। ਤੇ ਪਿੰਡ ਦੇ ਜਿਹੜੇ ਨੌਜਵਾਨ ਉਹਨਾਂ ਦੀ ਸਹਿਮਤੀ ਨਾਲ ਇਹਨੂੰ ਲੈ ਕੇ ਚੱਲੇ ਆ। Waheguru ਕਿਰਪਾ ਕਰੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਠੀਕ ਆ?
ਹਾਂਜੀ, ਨਹੀਂ ਹੈ ਪਾਰੀ।
ਕੀ ਨਾਂ ਤੇਰਾ?
ਦੀਪ, ਦੀਪ।
ਦੀਪ ਆ?
ਹਾਂਜੀ।
ਦੀਪ, ਤੈਨੂੰ ਕੀ ਹੋ ਗਿਆ ਭੈਣੇ?
ਉਹ ਮੇਰੇ ਬੈੱਡ ਵਾਲੇ ਵੱਡੀ ਦੇ ਸੱਟ ਅੱਧੀ ਪਾਰੀ।
ਸੱਟ ਲੱਗੀ?
ਹਾਂਜੀ, ਗੱਡੀ ਦੇ ਮੈਂ ਮੈਂ ਨਾ ਹੋਇਆ ਫਿਰ ਮੰਜੇ ਦੇ।
ਕਿਵੇਂ ਕਿਵੇਂ ਲੱਗੀ ਮੇਰੀ ਭੈਣ ਦੇ ਸੱਟ? ਅੱਛਾ।
ਹਾਂਜੀ।
ਹਾਂਜੀ ਬਾਈ, ਕੀ ਹਾਲ ਨੇ?
ਸਾਰੀ ਵਾਜਾ ਮਾਰਦੇ।
ਤੁਹਾਡਾ ਕੀ ਨਾਮ ਆ? ਹੈ? ਉੱਚੀ ਬੋਲ। ਹਰਜਿੰਦਰ ਸਿੰਘ। ਹਰਜਿੰਦਰ ਸਿੰਘ, ਕਿੰਨੇ ਬੱਚੇ ਆ ਤੇਰੇ? ਛੇ ਮੁੰਡੇ ਆ। ਛੇ ਦੇ ਛੇ ਹੀ ਪੂਰੇ ਹੋ ਗਏ?
ਹਾਂਜੀ, ਹਾਂਜੀ।
ਕਿੱਡੇ ਕਿੱਡੇ ਕੁ ਹੋ ਗਏ? ਦੋ ਜਿਹੜੇ ਤਕੜੇ ਹੋ ਗਏ, ਕਿੱਡੇ ਕਿੱਡੇ ਕੁ ਤਕੜੇ ਹੋ ਗਏ?
ਭੈਣੇ, ਤੇਰੇ ਭਰਾ ਹੈਗੇ ਆ?
ਵੀਰ ਵਿਆਹ, ਇੱਕ ਵੀਰ, ਦੋ ਭੈਣਾਂ ਵਿਆਹੀਆਂ ਵਾ ਤਾਂ। ਇੱਕ ਵੀਰ ਵਾ।
ਅੱਛਾ,
ਹਾਂਜੀ।
ਤੇਰੇ ਵੀਰੇ ਆਉਂਦੇ ਤੇਰੇ ਮਗਰ?
ਨਹੀਂ, ਇੱਕ ਵੀਰ ਵਿਆਹਿਆ ਵਾ। ਉਹਦਾ ਵਾਰ ਇੱਕ ਵਾਰੀ ਆਇਆ ਵਾ, ਦੋ ਵਾਰੀ ਆਇਆ, ਫਿਰ ਫੇਰਾ ਮਾਰਨਾ।
ਤੈਨੂੰ ਮੰਜੇ ਤੇ ਪਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹਨੂੰ ਵੀ ਸਾਲ ਹੀ ਹੋ ਚੱਲਿਆ ਪਈ ਨੂੰ।
ਸਾਲ ਹੋ ਗਿਆ।
ਹਾਂਜੀ, ਸਾਫ ਹੈ ਹੋ ਜਾ ਫੇਰ ਮੰਜੇ ਤੇ।
ਕੰਮ
ਭੈਣੇ, ਜਦੋਂ ਲੱਤਾਂ ਖੜੀਆਂ ਤੇਰੀਆਂ, ਥੱਲੇ ਵਾਲੀਆਂ ਲੱਤਾਂ ਜਮੇ ਖੜ ਗਈਆਂ, ਹੁਣ ਇਹ ਪਤਾ ਨਹੀਂ ਲੱਗਦਾ ਤੈਨੂੰ ਐ ਚੁੰਡੀ ਵੱਢੀ ਤੋਂ?
ਹਾਂਜੀ। ਹਾਂਜੀ। ਆਉਂਦਾ ਵਾ ਦੀਦੀ, ਆ ਆਉਂਦਾ ਵਾ।
ਹੁਣ ਮੈਂ ਤੇਰੇ ਚੁੰਡੀ ਵੱਢੀ ਹੈ, ਪਤਾ ਲੱਗਦਾ?
ਹਾਂਜੀ, ਪਾਰਾ ਰਾਦਾ ਪਾਜੀ।
ਹੁਣ ਮੈਂ ਵੱਢੀ ਹੋਈ ਆ?
ਹਾਂ, ਵੱਡੀ ਪਾਰਾ ਰੱਖਦਾ ਵਾ।
ਹੁਣ ਹੁਣ ਹੁਣ
ਹਾਂ ਪਾਰਾ, ਹਾਂ, ਪਾਰਾ ਰਾਦਾ ਪਾਜੀ।
ਹੁਣ ਮੈਂ ਵੱਢੀ ਹੈ ਚੁੰਡੀ?
ਹਾਂਜੀ।
ਹੁਣ
ਹਾਂ, ਵੱਡੀ ਤੋਂ ਹੀ ਆਵੇ।
ਦੁੱਖ ਲੱਗਦਾ?
ਹਾਂ। ਹਾਂ, ਪਾਰਾ ਰਾਦਾ ਪਾਜੀ।
ਉੱਥੇ ਕਿੱਥੇ ਪਏ ਸੀ ਤੁਸੀਂ?
ਹਾਂਜੀ, ਇਹ ਤਾਂ
ਉੱਥੇ ਕਿੱਥੇ ਪਏ ਸੀ ਤੁਸੀਂ?
ਮੰਜੇ ਤੇ।
ਮੰਜੇ ਤੇ ਪਏ ਨੀ ਪਾਜੀ।
ਨਹੀਂ, ਘਰ 'ਚ ਹੀ।
ਹਾਂਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਵਾਹਿਗੁਰੂ।
ਇਹ ਭੈਣ ਸੰਦੀਪ ਕੌਰ ਤੇ ਪਤੀ ਇਹਦਾ ਹਰਜਿੰਦਰ ਸਿੰਘ। ਭੈਣ ਦਾ ਚਾਰ ਸਾਲ ਹੋ ਗਏ ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ, ਲੱਤਾਂ ਕੰਮ ਨਹੀਂ ਕਰਦੀਆਂ, ਲੱਤਾਂ ਤੇ ਭਾਰ ਨਹੀਂ ਪੈਂਦਾ, ਮੰਜੇ ਤੇ ਹੀ ਪਈ ਆ। ਦੋਨੋਂ ਪਤੀ ਪਤਨੀ ਸੱਤ ਬੱਚਿਆਂ ਦੇ ਬਾਪ ਸੀ। ਸੱਤ ਸੱਤੇ ਹੀ ਮੁੰਡੇ ਸੀਗੇ,
ਠੀਕ ਹੈ, ਮੁੰਡੇ ਮੁੰਡੇ।
ਛੇ ਮੁੰਡੇ ਸੀ, ਇੱਕ ਕੁੜੀ ਹੋਈ ਤੇ ਸੱਤ ਦੇ ਸੱਤ ਬੱਚੇ ਚੱਲ ਵਸੇ।
ਹਾਂਜੀ, ਇੱਕ ਕੁੜੀ ਦਾ।
ਕੋਈ ਸਾਲ ਦਾ, ਕੋਈ ਡੇਢ ਸਾਲ ਦਾ, ਕੋਈ ਦੋ ਸਾਲ ਦਾ, ਕੋਈ ਜੰਮਣ ਸਮੇਂ ਹੀ। ਤੇ ਖੁਰਾਕ ਵਗੈਰਾ ਭੈਣ ਨੂੰ ਪ੍ਰੋਪਰ ਨਹੀਂ ਮਿਲ ਸਕੀ। ਜਿਵੇਂ ਸਾਡੇ ਜਣੇਪੇ ਮੌਕੇ, ਛਲੇ ਮੌਕੇ ਸਾਡੀਆਂ ਬੁੜੀਆਂ ਪੰਜੀਰੀ ਬਣਾਉਂਦੀਆਂ ਜਾਂ ਹੋਰ ਤਾਕਤ ਵਾਲੀਆਂ ਚੀਜ਼ਾਂ ਖਾਂਦੀਆਂ, ਉਹ ਸ਼ਾਇਦ ਭੈਣ ਦਾ ਕਿਤੇ ਨਾ ਕਿਤੇ ਉਹਦੇ 'ਚ ਕਮੀ ਰਹਿ ਗਈ।
ਨਹੀਂ ਤਾਂ
ਤੇ ਇਹ ਇੱਕ ਦਿਨ ਡਿੱਗ ਪਈ, ਡਿੱਗਣ ਨਾਲ ਢੂਈ ਤੇ ਸੱਟ ਲੱਗ ਗਈ।
ਨਹੀਂ ਤਾਂ
ਸੱਟ ਲੱਗਣ ਦੇ ਨਾਲ ਆ ਮਣਕੇ ਹਿੱਲ ਗਏ ਕੋਈ ਤੇ ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ। ਤੇ ਪਿੰਡ ਆ ਜੀ ਖਾਨ ਛਾਬੜੀ, ਖਡੂਰ ਸਾਹਿਬ ਤੇ ਤਰਨਤਾਰਨ ਸਾਹਿਬ। ਉੱਥੋਂ ਵੀਰ ਲੈ ਕੇ ਆਏ, ਕਾਰ ਸੇਵਾ ਵਾਲੇ ਵੀਰ ਸੀਗੇ, ਪਿੰਡ ਦੀ ਪੰਚਾਇਤ ਸੀ, ਮੋਹਤਬਾਰ ਬੰਦੇ ਸੀ ਤੇ ਆਜ਼ਾਦ ਕਾਰ ਸੇਵਾ ਛਾਬੜੀ ਸਾਹਿਬ ਵਾਲੇ ਵੀਰ ਮੱਖਣ ਸਿੰਘ ਹੁਣੀ, ਤੇ ਉਹ ਸਾਰਾ ਜੱਥਾ ਇੱਥੇ ਸਾਡੇ ਕੋਲ ਲੈ ਕੇ ਆਇਆ ਇਸ ਭੈਣ ਨੂੰ ਤੇ ਇਹਦੇ ਲੋੜਵੰਦ ਪਤੀ ਨੂੰ ਵਿਚਾਰੇ ਨੂੰ।
ਮੱਖਣ।
ਇਹ ਵੀ ਵਿਚਾਰਾ ਐਂ ਹੀ ਕੰਮ ਕੁਮ ਕਰੀ ਜਾਂਦਾ, ਕਿਸੇ ਦੇ ਘਰੇ ਰੋਟੀ ਪਾਣੀ ਬਸ ਚੱਲੀ ਜਾਂਦਾ।
ਵੀ ਇੱਕ ਵੇਲੇ ਪਾਣੀ ਪਿਆਉਣਾ ਤੇ ਇੱਕ ਵੇਲੇ ਆਣ ਕੇ ਰੋਟੀ ਖਵਾਉਣਾ।
ਅੱਛਾ,
ਬਿਲਕੁਲ ਹੀ ਇਹਦੇ ਸਿਰ ਤੇ ਹੀ ਕੰਮ ਹੈ ਮੇਰਾ, ਤੇ ਤੁਹਾਨੂੰ ਪਤਾ ਹੀ ਹੈ ਨਹੀਂ
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜ਼ਿਮੀਂਦਾਰਾ ਕਰਦਾ।
ਜ਼ਿਮੀਂਦਾਰਾ।
ਹਾਂਜੀ, ਤੇ ਹੁਣ ਮੈਂ ਵੇਖਿਆ ਤੇ ਕੱਖ ਵੀ ਨਹੀਂ, ਦਿਹਾੜੀ ਵੀ ਨਹੀਂ
ਕਿੰਨੀ ਤਨਖਾਹ ਦਿੰਦੇ ਤੁਹਾਨੂੰ?
ਨਹੀਂ, ਕੁਛ ਤਾਂ ਦਿੰਦੇ ਹੋਣੇ ਜਦੋਂ ਕੰਮ ਕਰਦੇ ਹੋ।
ਬਵੰਜਾ ਹਜ਼ਾਰ ਰੁਪਈਆ ਰੋੜੀ ਕੱਟ।
ਸਾਲ ਦਾ ਬਵੰਜਾ ਹਜ਼ਾਰ,
ਹਾਂਜੀ। ਤੇ ਤੁਹਾਨੂੰ ਪਤਾ ਪਰ ਇਹ ਬੈਠੀ ਆ ਤੇ ਖਰਚਾ।
ਪੰਜ ਹਜ਼ਾਰ ਰੁਪਇਆ ਮਹੀਨਾ,
ਹਾਂਜੀ। ਉਹ ਨਹੀਂ ਬਣ ਰਿਹਾ ਤੇ ਇਲਾਜ ਵੀ ਨਹੀਂ ਚੱਜ ਨਾਲ ਹੋਇਆ ਤੇ ਉਹ।
ਪੰਜ ਹਜ਼ਾਰ ਰੁਪਇਆ ਮਹੀਨੇ ਤੇ ਬਾਈ ਕੰਮ ਕਰਦਾ ਸੀ, ਜਿਹਦੇ ਨਾਲ ਚਲੋ ਘਰ ਦਾ ਖਰਚਾ ਚੱਲਦਾ ਸੀ।
ਹਾਂਜੀ।
ਇਹ ਵੀ ਸਿੱਧਾ ਸਾਦਾ ਬੰਦਾ ਵਿਚਾਰਾ। ਬਸ ਅਰਦਾਸ ਕਰਿਓ ਕਿ ਭੈਣ ਸੰਦੀਪ ਕੌਰ ਇੱਥੇ ਫਿਜ਼ੀਓਥੈਰੇਪੀਆਂ ਹੋਣ, ਅਸੀਂ ਇਹਦੀ ਭੈਣ ਦੀ ਸੇਵਾ ਕਰ ਸਕੀਏ, ਇਹ ਚੱਲਦੀ ਫਿਰਦੀ ਹੋ ਜੇ, ਇਹ ਆਪਣੇ ਪੈਰਾਂ ਸਿਰ ਹੋ ਜੇ, ਇਹ ਆਪਣਾ ਜੀਵਨ ਆਪਣੇ ਪੈਰਾਂ ਤੇ ਖੜੋ ਕੇ ਜੀਵ ਬਤੀਤ ਕਰ ਸਕੇ। ਤੇ ਇਹ ਭੈਣ ਸੰਦੀਪ ਦੇ ਘਰ ਸੱਤ ਬੱਚੇ ਹੋਏ, ਜਿਵੇਂ ਮੈਂ ਤੁਹਾਨੂੰ ਦੱਸਿਆ ਸੱਤ ਬੱਚੇ, ਜਿਹਦੇ ਚੋਂ ਛੇ ਪੁੱਤਰ ਸੀ ਤੇ ਇੱਕ ਧੀ ਸੀ। ਕਰਮਾਂ ਦੇ ਸੌਦੇ ਆ ਭੈਣੋ ਤੇ ਭਰਾਵੋ, ਕਰਮਾਂ ਦੇ। ਕੋਈ ਭੈਣ ਭਰਾ ਕੋਈ ਕਿਸੇ ਨੇ ਮਦਦ ਕਰਦਾ? ਕੋਈ
ਕੋਈ ਨਹੀਂ ਲਾਗੇ ਲੱਗਦਾ।
ਕੋਈ ਰਿਸ਼ਤੇਦਾਰ, ਨਾਨਕੇ ਦਾਦਕੇ
ਕੋਈ ਵੀ ਨਹੀਂ, ਕੋਈ ਵੀ ਨਹੀਂ। ਸਿਰਫ ਅਸੀਂ ਦੋਵੇਂ ਆ।
ਦੋਨੇ ਹੀ ਆ ਬਸ।
ਕੋਈ ਨਹੀਂ ਲਾਗੇ ਲੱਗਦਾ।
ਬਾਈ ਹਰਜਿੰਦਰ,
ਹਾਂਜੀ।
ਜਦੋਂ ਤੂੰ ਭੈਣ ਠੀਕ ਸੀਗੀ, ਲੋਕਾਂ ਨੇ ਕੰਮ ਕਾਰ ਕਰਦਾ ਸੀ, ਤੂੰ ਕਿਸੇ ਦੇ ਕੰਮ ਆਉਂਦਾ ਸੀ ਕਿ ਨਹੀਂ?
ਹਾਂਜੀ। ਹਾਂਜੀ।
ਤੂੰ ਕਿਸੇ ਦੇ ਨਾਲ ਖੜਦਾ ਸੀ ਕਿ ਨਹੀਂ ਜਾ ਕੇ?
ਹਾਂਜੀ, ਜਾਣਾ ਕੰਮ।
ਠੀਕ ਆ। ਤੇਰੇ ਭੈਣ ਭਰਾ ਕਿੰਨੇ ਆ ਤੁਸੀਂ?
ਇੱਕ ਭੈਣ ਹੈ ਤੇ ਦੋ ਅਸੀਂ ਦੋਵੇਂ ਭਰਾ ਹਾਂ।
ਦੋ ਭਰਾ ਵਾ।
ਤੇ ਭਰਾ ਪੁਲਿਸ 'ਚ ਆ ਤੇ ਮਤਲਬ ਖਹਿੜਾ ਹੀ ਛੱਡ ਗਿਆ ਵਾ। ਮਿਲਦਾ ਵਰਤਦਾ ਹੀ ਨਹੀਂ।
ਅੱਗੇ ਵੀ ਆਪਾਂ ਅਕਸਰ ਗੱਲ ਕਰਦੇ ਆ, ਮਸਲਾ ਭੈਣ ਦੇ ਸੱਟ ਲੱਗਣ ਦਾ ਨਹੀਂ, ਮਸਲਾ ਬਿਮਾਰ ਹੋਣ ਦਾ ਨਹੀਂ, ਮਸਲਾ ਗਰੀਬੀ ਦਾ।
ਹਾਂਜੀ। ਮੈਨੂੰ ਘਰ ਆਉਣਾ ਤੇ ਪਾਣੀ ਪਿਆਉਣਾ ਵਾ ਤੇ ਮੈਨੂੰ ਰੋਟੀ ਲਿਆ ਕੇ ਖਵਾਉਣੀ ਬਸ।
ਗਰੀਬੀ ਆਪਦੇ ਆਪ 'ਚ ਇੱਕ ਵੱਡੀ ਬਿਮਾਰੀ ਆ।
ਬਹੁਤ ਜ਼ਿਆਦਾ।
ਇਹੀ ਇਹਨਾਂ ਕੋਲ ਚਾਰ ਛਿੱਲੜ ਹੁੰਦੇ, ਸਭ ਅੱਗੇ ਪਿੱਛੇ ਘੁੰਮਣੇ ਸੀ। ਹੁਣ ਹੱਥ ਵੀ ਸੁੰਨ ਹੋ ਗਏ ਭੈਣ ਦੇ ਤੇ ਲੱਤਾਂ ਵੀ ਸੁੰਨ ਹੋ ਗਈਆਂ। ਰੀੜ੍ਹ ਦੀ ਹੱਡੀ 'ਚ ਕੋਈ ਐਸੀ ਸੱਟ ਲੱਗ ਗਈ। ਗੁਰੂ ਕੀ ਨਗਰੀ ਤੋਂ ਸਾਡੇ ਕੋਲੇ ਪਰਿਵਾਰ ਪਹੁੰਚੇ, ਅਰਦਾਸ ਕਰਿਓ ਅਸੀਂ ਇਹਨਾਂ ਦੀ ਸੇਵਾ ਸੇਵਾ ਤੇ ਸੰਭਾਲ ਕਰ ਸਕੀਏ। Waheguru ਜੀ ਕਾ ਖਾਲਸਾ, waheguru ਜੀ।